ਹਾਂਜੀ, healthharbal213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰੀਏ ਵੀ ਜਦੋਂ ਆਪਾਂ ਧੀਆਂ ਵਿਆਹ ਕੇ ਸਹੁਰੀਂ ਤੋਰਦੇ ਆ ਨਾ, ਤਾਂ ਆਪਾਂ ਉਦੋਂ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਆਪਾਂ ਧੀ ਦੇ ਕੇ ਤੇ ਪੁੱਤ ਬਣਾ ਲਿਆ ਜਮਾਈ ਨੂੰ, ਹੈ ਨਾ। ਤੇ ਕਈ ਹੱਦ ਤੱਕ ਇਹ ਸੱਚ ਵੀ ਹੈ। ਤੇ ਜੇ ਦੇਖਿਆ ਜਾਵੇ ਤਾਂ ਪੁੱਤ ਹੀ ਹੁੰਦੇ ਨੇ, ਹੈ ਨਾ, ਤੇ ਨੂੰਹਾਂ ਜਾ ਕੇ ਉਹਨਾਂ ਦੀਆਂ ਧੀਆਂ ਬਣ ਜਾਂਦੀਆਂ ਨੇ। ਤੇ ਜੇ ਕੋਈ ਬਣਾ ਕੇ ਰੱਖੇ ਤਾਂ, ਤੇ ਜਾਂ ਜੇ ਕੋਈ ਮਤਲਬ ਪੁੱਤ ਬਣ ਕੇ ਰਵੇ ਤਾਂ, ਹੈ ਨਾ। ਤੇ ਜਦੋਂ ਕਦੇ ਕੋਈ ਗੱਲ ਹੁੰਦੀ ਹੈ ਨਾ, ਤੇ ਮੇਰੇ ਫਿਰ ਗੱਲ ਯਾਦ ਆ ਜਾਂਦੀ ਹੈਗੀ ਹੈ ਵੀ ਮੇਰੇ ਵੀ ਧੀਆਂ ਨੇ ਤੇ ਮੈਂ ਵੀ ਧੀਆਂ ਦੇ ਕੇ ਤੇ ਪੁੱਤ ਬਣਾਏ ਹੋਏ ਨੇ, ਹੈ ਨਾ। ਅੱਜ ਮੈਂ ਆਈ ਕਾਕੂ ਦੇ ਘਰੇ ਤੇ ਮੇਰੇ ਉਹ ਗੱਲ ਯਾਦ ਆ ਗਈ, ਮੈਂ ਤੁਹਾਡੇ ਨਾਲ ਸਾਂਝੀ ਕਰ ਲਈ ਵੀ ਧੀਆਂ ਦੇ ਕੇ ਆਪਾਂ ਪੁੱਤ ਬਣਾਉਂਦੇ ਹਾਂ। ਜੇ ਕੋਈ ਚੰਗਾ ਜਮਾਈ ਨਿਕਲ ਜੇ ਤਾਂ ਉਹ ਪੁੱਤ ਵਾਲੇ ਫਰਜ਼ ਸਾਰੇ ਪੂਰੇ ਕਰ ਦਿੰਦਾ, ਹੈ ਨਾ। ਤੇ ਅੱਜ ਜਦੋਂ ਮੈਂ ਆਈ ਨਾ ਦੁਪਹਿਰੇ, ਤੇ ਮੈਂ ਆਖਿਆ ਚਲੋ, ਕਾਕੂ ਕਹਿੰਦੀ ਮੰਮਾ ਤੁਸੀਂ ਕੀ ਖਾਣਾ ਪੀਣਾ, ਮੈਂ ਚਾਹ ਬਣਾ ਕੇ ਲਿਆਉਣੀ ਹੈ। ਮੈਂ ਕਿਹਾ ਬੇਟਾ ਬਣਾ ਲਿਆ। ਕਹਿੰਦੀ ਖਾਣਾ ਖਾਣਾ। ਮੈਂ ਕਿਹਾ ਨਹੀਂ ਖਾਣਾ, ਅਸੀਂ ਖਾ ਕੇ ਆਏ ਹਾਂ, ਚੱਲ ਮੈਂ ਕਿਹਾ ਤੂੰ ਚਾਹ ਬਣਾ ਲਿਆ। ਤੇ ਮੇਰਾ ਜਮਾਈ ਕਹਿਣ ਲੱਗਿਆ, ਕਹਿੰਦਾ ਨਹੀਂ ਮਾਂ ਚਾਹ ਨਹੀਂ ਬਣਾਉਣੀ ਹੈਗੀ, ਅੱਜ ਮੈਂ ਤੁਹਾਨੂੰ ਵਧੀਆ ਠੰਡੀ ਚੀਜ਼ ਬਣਾ ਕੇ ਦਿੰਦਾ, ਤੁਸੀਂ ਚਾਹ ਨੂੰ ਰਹਿਣ ਦਿਓ, ਚਾਹ ਤੁਸੀਂ ਘਰੇ ਜਾ ਕੇ ਪੀ ਲਿਓ। ਉਹਨੇ ਕੀ ਕੀਤਾ ਕਾਕੂ ਨੇ ਤੇ ਜਮਾਈ ਨੇ ਮੇਰੇ ਨੇ ਪੁੱਤ ਨੇ ਚੱਕੇ ਸਾਰਾ ਸਿਸਟਮ ਜਾਂ ਬਦਾਮ ਬਦੂਮ ਆਪਦੇ ਰੱਖੀ ਬੈਠੇ ਸੀਗੇ। ਆਹ ਬਦਾਮ ਪਾ ਲਿਆ ਜੀ, ਤੇ ਆਹ ਖਸਖਸ ਸੀ ਉਹਨਾਂ ਕੋਲੇ, ਜਿਹੜੀ ਕਿ ਚਿੱਟੀ ਨਹੀਂ ਸੀ ਦੂਜੀ ਸੀ, ਤੇ ਉਹ ਪਾ ਲਈ, ਤੇ ਵਿੱਚ ਥੋੜ੍ਹੀ ਜਿਹੀ ਆਹ ਮਤਲਬ ਇਲਾਇਚੀਆਂ ਇੰਨੀਆਂ ਕੁ, ਤੇ ਆਹ ਉਹ ਸੂਰਜਮੁਖੀ ਦੇ ਬੀਜ, ਤੇ ਆਹ ਕਾਹਦੇ ਹੁੰਦੇ ਨੇ ਪੰਪਕਿਨ ਸੀਡ, ਤੇ ਕਾਲੀਆਂ ਮਿਰਚਾਂ, ਤੇ ਆਹ ਹੋਰ ਕਾਕੂ ਤੂੰ ਕੀ ਪਾ ਰੱਖਿਆ, ਸੌਂਫ, ਤੇ ਮੈਂ ਕਹਿੰਦੀ ਹਾਂ ਮਗਜ ਤੇ ਗੁਲਾਬ ਦੇ ਫੁੱਲ, ਹੈ ਨਾ। ਇਹ ਭਾਈ ਚੱਕੇ ਤੇ ਪਾਏ ਕੁੰਡੇ ਦੇ ਵਿੱਚ। ਤੇ ਜੇ ਦੇਖਿਆ ਜਾਵੇ ਪੁੱਤ ਹੀ ਹੁੰਦੇ ਨੇ, ਹੈ ਨਾ, ਜੇ ਮਤਲਬ ਉਹੀ ਗੱਲ ਫਿਰ ਜੇ ਪੁੱਤ ਬਣ ਕੇ ਰਹਿਣ ਤਾਂ। ਤੇ ਚਲੋ ਮੈਂ ਕਹਿੰਦੀ ਹਾਂ ਵੀ ਮੈਨੂੰ ਠੀਕ ਮਿਲੇ ਨੇ, ਤੇ ਚਲੋ ਆਪਣਾ ਟਾਈਮ ਪਾਸ ਸੋਹਣਾ ਹੋਈ ਜਾਂਦਾ। ਅੱਧੇ ਬੋਲ ਤੁਰਦੇ ਨੇ, ਜੇ ਆਵਾਜ਼ ਮਾਰਦੇ ਆ ਤਾਂ ਆਉਂਦੇ ਨੇ, ਹੈ ਨਾ। ਇਹੀ ਹੁੰਦਾ। ਹੋਰ ਹੁਣ ਆਪਾਂ ਅਗਲੇ ਦੀ ਸ਼ਾਨ ਥੋੜ੍ਹਾ ਹੀ ਲੈਣੀ ਹੁੰਦੀ ਹੈ ਗੱਲ ਗੱਲ 'ਤੇ ਵੀ ਭਾਈ ਤੁਸੀਂ ਐਂ ਨਹੀਂ ਕੀਤਾ ਜਾਂ ਐਂ ਨਹੀਂ ਕੀਤਾ। ਬਸ ਇੰਨਾ ਵੀ ਦੁੱਖ ਦੇ ਸੁੱਖ ਦੇ ਆ ਕੇ ਚੱਕ ਲੈਣ, ਉਹਦੇ ਵਰਗੀ ਰੀਸ ਨਹੀਂ ਗੀ। ਤੇ ਨਾਂ ਉੱਚਾ ਕਿਹਦਾ? ਨਾਂ ਉੱਚਾ ਇਹਨਾਂ ਦਾ ਹੀ ਹੁੰਦਾ ਹੈਗਾ, ਤੇ ਜਾਂ ਇਹਨਾਂ ਦੇ ਮਤਲਬ ਕਿ ਮਾਂ ਪਿਓ ਦਾ ਹੁੰਦਾ ਹੈਗਾ, ਜਿਹੜਾ ਕਿ ਅਗਲਾ ਕਹਿ ਦਿੰਦਾ ਵੀ ਫਲਾਣੇ ਦੇ ਜਾਏ ਨੇ ਇਹ, ਹੈ ਨਾ। ਤੇ ਉਹ ਚੀਜ਼ਾਂ ਹੁੰਦੀਆਂ ਨੇ। ਤੇ ਇਹਨਾਂ ਨੇ ਕੀ ਕੀਤਾ, ਮੈਂ ਆਖਿਆ ਚਲੋ ਮੈਂ ਰਗੜਦੀ ਹਾਂ, ਪਹਿਲਾਂ ਮੈਂ ਰਗੜਨ ਲੱਗ ਗਈ, ਤੇ ਭਾਈ ਉਹ ਕਹਿੰਦੇ ਨਹੀਂ ਮੰਮੀ ਛੱਡ ਅਖੇ, ਤੇਰੇ ਕੋਲੋਂ ਲੋਟ ਆਉਣ ਵਾਲਾ ਕੰਮ ਨਹੀਂ। ਮੈਂ ਕਿਹਾ ਚੱਲ ਭਾਈ ਥੋਤੋਂ ਤਾਂ ਕਿਉਂ ਮੈਂ ਉਹ ਕਰਵਾਉਣਾ, ਮੈਂ ਰਗੜ ਦਿੰਦੀ ਹਾਂ, ਤੁਸੀਂ ਲਿਆਓ ਗਲਾਸ ਗਲੂਸ। ਕਹਿੰਦੇ ਨਹੀਂ ਮੰਮੀ ਅਖੇ ਆਪਾਂ ਮੈਂ ਰਗੜਦਾ। ਮੈਂ ਕਿਹਾ ਚੱਲ ਭਾਈ ਤੇਰੀ ਮਰਜ਼ੀ ਹੈ। ਤੁਹਾਨੂੰ ਪਤਾ ਹੈ ਮੁੰਡੇ ਖੁੰਡਿਆਂ 'ਚ ਜ਼ੋਰ ਹੁੰਦਾ, ਉਹ ਜ਼ੋਰ ਨਾਲ ਰਗੜ ਵੀ ਲੈਂਦੇ ਆ, ਹੈ ਨਾ। ਮਾੜੇ ਮੋਟੇ ਰਗੜੇ ਨਾਲ ਇਹ ਵੀ ਨਹੀਂ ਤਿਆਰ ਹੁੰਦੇ ਹੈਗੇ। ਮੈਂ ਵੀ ਲੱਗੀ ਸੀ, ਮੈਂ ਵੀ ਡਾਹ ਲਈ ਸੀ ਪੀੜ੍ਹੀ, ਮੈਂ ਕਿਹਾ ਚੱਲ ਰਗੜਦੀ ਹਾਂ, ਤੇ ਪਰ ਨਹੀਂ, ਫਿਰ ਉਹ ਕਹਿੰਦਾ ਨਹੀਂ ਮੰਮੀ ਮੈਂ ਰਗੜਦਾ, ਤੁਸੀਂ ਬੈਠੋ। ਤੇ ਚਲੋ ਆਪਦੇ ਮਨ ਨੂੰ ਵੀ ਸ਼ਾਂਤੀ ਜਿਹੀ ਹੋ ਜਾਂਦੀ ਹੈਗੀ ਆ, ਹੈ ਨਾ। ਤੇ ਆਹ ਦੇਖੋ ਰਗੜ ਕੇ ਵਧੀਆ ਪਾਣੀ ਪਾ ਪਾ ਕੇ ਤੇ ਰਗੜ ਲਿਆ।
ਤੇ ਵਿੱਚੇ ਭਾਈ ਮਤਲਬ ਸਾਰੇ ਜਵਾਕ ਬਹਿ ਗਏ ਇਕੱਠੇ ਹੋ ਕੇ, ਵਿੱਚੇ ਮੰਨਤ ਹੋਰੀ ਬਹਿ ਗਏ ਇਕੱਠੇ ਹੋ ਕੇ ਸਾਰੇ। ਕਹਿੰਦੇ ਹੁਣ ਉਹ ਆਏ ਬੈਠੇ ਧਿਆਏ ਕਾਂ ਵਾਂਗੂ ਵੀ ਹੁਣ ਵੀ ਆਇਆ ਬਣ ਕੇ ਸ਼ਰਦਾਈ, ਹੁਣ ਵੀ ਆਈ ਤੇ ਹੁਣ ਵੀ ਆਈ। ਮੈਂ ਚੱਕਿਆ ਆਹ, ਮੈਂ ਕਿਹਾ ਲੈ ਪੁੱਤ ਮੈਂ ਤੇਰੀ ਹੈਲਪ ਕਰਾਉਣੀ ਹੈ ਤੇ ਤੂੰ ਆਪਾਂ ਮਾਂ ਪੁੱਤ ਅੱਜ ਦੋਨੇ ਹੀ ਇਹ ਸ਼ਰਦਾਈ ਬਣਾਉਣੇ ਹੈਗੇ ਆ, ਹੈ ਨਾ। ਬਣਦੀ ਵਧੀਆ, ਗਰਮੀ ਗੁਰਮੀ ਚੱਕ ਦਿੰਦੀ ਹੈਗੀ ਹੈ ਤੇ ਕੱਲਿਆਂ ਕੱਲਿਆਂ ਦਾ ਤਾਂ ਜੀਅ ਵੀ ਨਹੀਂ ਕਰਦਾ, ਇਹ ਵੀ ਜੇ ਸਾਰਾ ਪਰਿਵਾਰ ਇਕੱਠੇ ਆ ਫੇਰ ਹੀ ਨਜ਼ਾਰਾ ਆਉਂਦਾ ਹੈਗਾ, ਹੈ ਨਾ। ਤੇ ਆਹ ਚੱਕੋ ਜੀ ਤੁਸੀਂ, ਤੇ ਆਪਾਂ ਇਹਨੂੰ ਕਰਤਾ ਇਕੱਠਾ ਤੇ ਰਗੜ ਲਿਆ ਸਮਾਰ ਕੇ ਵਧੀਆ। ਤੇ ਆਹ ਲਓ ਜੀ, ਚੱਕ ਕੇ ਜਮਾਈ ਰਾਜਾ ਨੇ ਕਰਤਾ ਵਿੱਚ ਇਹ ਕੂੰਡਾ ਟੇਢਾ। ਇਹ ਹੈ ਜੀ ਮੇਰਾ ਛੋਟਾ ਜਮਾਈ, ਛੋਟਾ ਬੇਟਾ ਮੇਰਾ, ਜਿਹੜਾ ਮੇਰੀ ਛੋਟੀ ਬੇਟੀ ਹੈ ਉਹਦੇ ਘਰ ਵਾਲਾ, ਇਹ ਕਾਕੂ ਦੇ ਘਰ ਵਾਲਾ ਜਿਹਦੇ ਮੈਂ ਕਹਿੰਦੀ ਹੁੰਦੀ ਹਾਂ, ਉਹ ਅਨਮੋਲ ਦਾ ਡੈਡੀ। ਤੁਹਾਨੂੰ ਮੈਂ ਸਿੱਧਾ ਦੱਸਾਂ ਫਿਰ ਤੁਹਾਨੂੰ ਪਤਾ ਲੱਗੂਗਾ ਅਨਮੋਲ ਦੇ ਨਾਂ ਤੋਂ, ਹੈ ਨਾ। ਇਹ ਹੈ ਜੀ ਅਨਮੋਲ ਦਾ ਡੈਡੀ। ਆਹ ਲਓ ਜੀ, ਆਪਾਂ ਹੁਣ ਇਹਨੂੰ ਪਾਣੀ ਪਾ ਕੇ ਤੇ ਕੂੰਡਾ ਲਿਆ ਧੋ ਚੰਗੀ ਤਰ੍ਹਾਂ, ਤੇ ਇਹਦੇ ਤੋਂ ਜਿਹੜਾ ਸੀਗਾ ਆਪਣਾ ਮਿਸ਼ਰਣ ਜਿਹਾ ਤੇ ਲਾਹ ਲਿਆ ਆਪਾਂ, ਤੇ ਹੁਣ ਇਹਨੂੰ ਇਹਦੇ ਵਿੱਚ ਪਾ ਲਿਆ ਪੋਣੇ ਦੇ ਵਿੱਚ। ਹੁਣ ਆਪਾਂ ਇਹਨੂੰ ਪੁਣਾਂਗੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਪੁਣਾਂਗੇ। ਹਜੇ ਆਪਾਂ ਇਹਦੇ ਵਿੱਚ ਮਿੱਠਾ ਨਹੀਂ ਕੋਈ ਪਾਇਆ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਦੇ ਵਿੱਚ ਕੀ ਪਾਵਾਂਗੇ। ਤੁਸੀਂ ਵੀ ਇਸੇ ਤਰ੍ਹਾਂ ਬਣਾ ਲਿਆ ਕਰੋ ਸ਼ਰਦਾਈ। ਜਦੋਂ ਇਕੱਠੇ ਹੁੰਦੇ ਆ ਨਾ ਉਦੋਂ ਬਾਹਲੀ ਲੱਜਤ ਆਉਂਦੀ ਹੈ ਪੀਣ ਪੂਣ ਦੀ, ਇਕੱਲੇ ਇਕੱਲੇ ਦਾ ਨਹੀਂ ਜੀਅ ਕਰਦਾ ਇਹ ਬਣਾਉਣ ਨੂੰ। ਆਹ ਦੇਖੋ ਜੀ, ਅਸੀਂ ਮਾਂ ਪੁੱਤਾਂ ਨੇ ਲੱਗ ਕੇ ਦੋਨਾਂ ਨੇ ਤੇ ਅਸੀਂ ਕੰਮ ਕਰਤਾ ਫਤਿਹ। ਤੇ ਆਹ ਹੁਣ ਕੀ ਕਰਨਾ ਹੈਗਾ, ਆਪਾਂ ਇਹਨੂੰ ਕਰ ਦਿਆਂਗੇ ਇਕੱਠਾ, ਇਕੱਠਾ ਕਰਕੇ ਆਪਾਂ ਇਹਨੂੰ ਲਵਾਂਗੇ ਨਿਚੋੜ। ਠੀਕ ਹੈ ਜੀ, ਨਿਚੋੜ ਲਾਂਗੇ। ਇਹ ਵੀ ਜਦੋਂ gym ਜਾਂਦਾ ਆ ਕੇ ਪੀਂਦਾ ਬਣਾ ਕੇ ਇਹ, ਤੇ ਉਵੇਂ ਸਾਨੂੰ ਪਿਆ ਦਿੰਦਾ ਜਦੋਂ ਅਸੀਂ ਆਉਂਦੇ ਹੁੰਦੇ ਹਾਂ। ਠੀਕ ਹੈ ਜੀ, ਆਹ ਦੇਖੋ ਤੁਸੀਂ ਤੇ ਦੇਖੀ ਨਾ, ਇਹ ਵਧੀਆ ਤਿਆਰ ਹੋ ਗਿਆ। ਤੇ ਵਧੀਆ ਆਪਾਂ ਆਹ ਦੇਖੋ ਸੰਘਣਾ ਸੰਘਣਾ ਕਿੰਨਾ ਸੋਹਣਾ ਇਹ ਬਣ ਗਿਆ, ਹੈ ਨਾ। ਤੇ ਇਹ ਹਜੇ ਤੱਕ ਨਿਕਲਿਆ ਨਹੀਂ ਪੂਰਾ, ਇਹਦਾ ਅਸਰ ਜਿਹਾ ਨਹੀਂ ਨਿਕਲਿਆ ਹੈਗਾ ਪੂਰਾ, ਅਸਰ ਨਿਕਲੂਗਾ ਪੂਰਾ ਪਾਣੀ ਪੂਣੀ ਪਾ ਕੇ ਉਹ ਉੱਤੋਂ। ਹਾਂ, ਹੁਣ ਮੈਂ ਪਾਤਾ ਇਹਦੇ ਉੱਤੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ। ਮੈਂ ਕਿਹਾ ਭਾਈ ਇਹਦਾ ਚੰਗੀ ਤਰ੍ਹਾਂ ਆਪਾਂ ਬਦਾਮਾਂ ਦਾ ਅਰਕ ਕੱਢ ਲਈਏ। ਬਦਾਮ ਕਿਹੜਾ ਸਸਤੇ ਹੈ, ਬਦਾਮ ਬਾਹਲੇ ਮਹਿੰਗੇ ਆ, ਠੀਕ ਹੈ ਨਾ। ਤੇ ਆਹ ਦੇਖੋ, ਮੈਂ ਤਾਂ ਤੁਹਾਨੂੰ ਵੀ ਭਾਈ ਕਹਿੰਦੀ ਹਾਂ, ਜਿਹਨੇ ਨੂੰਹਾਂ ਲਿਆਂਦੀਆਂ ਨੂੰਹਾਂ ਨੂੰ ਧੀਆਂ ਬਣਾ ਕੇ ਰੱਖਿਆ ਕਰੋ, ਤੇ ਜਿਹਨੇ ਧੀਆਂ ਵਿਆਹ ਕੇ ਤੋਰਤੀਆਂ ਤੇ ਭਾਈ ਉਹ ਵੀ ਜਮਾਈ ਬਣ ਕੇ ਨਾ ਰਿਹਾ ਕਰੋ, ਪੁੱਤ ਬਣ ਕੇ ਰਿਹਾ ਕਰੋ। ਕੁਛ ਨਹੀਂ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਲੈ ਕੇ ਜਾਣਾ, ਇੱਥੇ ਹੀ ਰਹਿ ਜਾਂਦੀ ਆਕੜ ਫਾਕੜ। ਅਗਲਾ ਕਹਿੰਦਾ ਮੈਂ ਜਮਾਈ ਐ, ਹੈ ਨਾ, ਤੇ ਮੈਂ ਪਤਾ ਨਹੀਂ ਕੀ ਕਰ ਲਿਆ ਤੇ ਐਂ ਹੋ ਗਿਆ। ਮਤਲਬ ਬਥੇਰੇ ਥਾਈਂ ਅੱਗੇ ਬਜ਼ੁਰਗ ਕਹਿ ਦਿੰਦੇ ਜਮਾਈ ਜੰਮ ਹੁੰਦੇ ਆ, ਹੈ ਨਾ, ਕਹਿ ਦਿੰਦੇ ਨੇ, ਹਜੇ ਵੀ ਕਹਿ ਦਿੰਦੇ ਨੇ। ਪਤਾ ਕੀ ਆ, ਉਹ ਕਹਿ ਦਿੰਦੇ ਆ ਵੀ ਨਾਲੇ ਧੀ ਲੈ ਜਾਂਦੇ ਆ ਤੇ ਨਾਲੇ ਦਾਜ ਲੈ ਜਾਂਦੇ ਨੇ, ਹੈ ਨਾ। ਤੇ ਪਰ ਮੈਂ ਤਾਂ ਕਹਿੰਦੀ ਹਾਂ ਭਾਈ ਇਹੋ ਜਿਹੀ ਕੋਈ ਗੱਲ ਹੀ ਨਾ ਹੋਵੇ ਵੀ ਅਗਲਾ ਜਮਾਈ ਬਣ ਕੇ ਰਵੇ ਜਾਂ ਨੂੰਹ ਬਣ ਕੇ ਰਵੇ। ਮੈਂ ਕੁੜੀਆਂ ਨੂੰ ਵੀ ਕਹਿੰਦੀ ਹਾਂ ਵੀ ਭਾਈ ਨੂੰਹਾਂ ਬਣ ਕੇ ਨਾ ਰਿਹਾ ਕਰੋ, ਉਸ ਪਰਿਵਾਰ ਦੀਆਂ ਮੈਂਬਰੋ ਤੁਸੀਂ ਧੀਆਂ ਬਣ ਕੇ ਰਿਹਾ ਕਰੋ, ਹੈ ਨਾ। ਤੇ ਧੀਆਂ ਬਣਾ ਕੇ ਰੱਖਣ ਗਾਹਾਂ ਸਹੁਰੇ ਤੇ ਵਧੀਆ ਨਿਭ ਜਾਂਦੀ ਹੈਗੀ ਹੈ। ਆਹ ਦੇਖੋ ਤੁਸੀਂ, ਇਹਦਾ ਜਮਾਂ ਹੀ ਬਣ ਗਿਆ ਉਹ, ਹੈ ਨਾ, ਲੇਪ ਜਾ। ਤੇ ਆਹ ਦੇਖੋ ਪਾਣੀ ਆਪਾਂ ਨੇ ਲਿਆ ਪਾ ਹੋਰ, ਇਹ ਹੋਰ ਨਿਕਲ ਆਊਗਾ ਹਜੇ, ਇਹ 'ਚੋਂ ਦੁੱਧ ਜਾਂ ਨਿਕਲੂਗਾ ਬਦਾਮਾਂ ਦਾ ਚੰਗੀ ਤਰ੍ਹਾਂ।
ਤੇ ਆਹ ਦੇਖੋ ਤੁਸੀਂ, ਤੇ ਗਰਮੀ ਦੇ ਵਿੱਚ ਭਾਈ ਕਾਲਜਾ ਲਿਆ ਠਾਰ, ਆਪਾਂ ਤਾਂ ਠੰਡਾ ਠੰਡਾ ਬਣਾ ਲਿਆ ਇਹ, ਤੇ ਇਹਦੇ ਨਾਲ ਕਾਲਜਾ ਹੋ ਗਿਆ ਠੰਡਾ ਠੰਡਾ। ਤੇ ਜਦੋਂ ਠੰਡ ਜਿਹੀ ਪੈ ਜਾਂਦੀ ਹੈ ਅੰਦਰ, ਫਿਰ ਉਦੋਂ ਸਾਰਾ ਕੁਛ ਹੀ ਚੰਗਾ ਲੱਗਣ ਲੱਗ ਜਾਂਦਾ ਹੈ ਨਾ। ਆਹ ਦੇਖੋ, ਚੰਗੀ ਤਰ੍ਹਾਂ ਇਹ ਗਿਆ ਧੋਤਾ ਵਧੀਆ। ਆਹ ਦੇਖੋ ਤੁਸੀਂ, ਕਿੰਨਾ ਵਧੀਆ ਬਣ ਗਿਆ ਧੋਤੇ ਤੋਂ ਇਹ। ਦੇਖੋ ਤੁਸੀਂ, ਆਹ ਦੇਖੋ ਤੁਸੀਂ, ਹੈ ਨਾ। ਹੁਣ ਇਹ ਜਮਾਂ ਪੁਣਿਆ ਗਿਆ, ਪੁਣਤਾ ਆਪਾਂ ਨੇ। ਪੁਣ ਕੇ ਹੁਣ ਇਹ ਆਪਾਂ ਕਰ ਲੈਣਾ ਜੀ ਪਾਸੇ ਰੱਖ ਦੇਣਾ ਤੇ ਕੂੰਡਾ ਕਰ ਲੈਣਾ ਆਪਾਂ ਨੇ ਵਿਹਲਾ। ਹੁਣ ਆਪਾਂ ਇਹਦੇ ਵਿੱਚ ਮਿੱਠਾ ਕੀ ਪਾਉਣਾ? ਆਪਾਂ ਜੀ ਮਿਸਰੀ ਰਗੜੀ ਆ ਇਹ। ਮਿਸਰੀ ਰਗੜ ਕੇ, ਬਾਹਲਾ ਮਿੱਠਾ ਨਹੀਂ ਪਾਉਣਾ ਕਿਉਂਕਿ ਬਾਹਲਾ ਮਿੱਠਾ ਵੀ ਖਰਾਬ ਕਰਦਾ। ਮਿਸਰੀ ਰਗੜ ਕੇ ਆਪਾਂ ਇਹਦੇ ਵਿੱਚ ਮੱਧਨੀ ਮਾਰਤੀ ਤੇ ਆਹ ਦੇਖੋ ਤੁਸੀਂ, ਵਧੀਆ ਬਣ ਗਈ ਇਹ। ਤੇ ਹੁਣ ਆਪਾਂ ਪਾ ਦੇਣਾ ਜੀ ਇਹਦੇ ਵਿੱਚ ਠੰਡਾ ਦੁੱਧ। ਠੀਕ ਹੈ ਜੀ, ਦੁੱਧ ਸੀਗਾ ਥੋੜ੍ਹਾ ਜਿਹਾ ਗਰਮ, ਮੈਂ ਕਿਹਾ ਥੋੜ੍ਹਾ ਜਿਹੀ ਬਰਫ਼ ਪਾਓ, ਇਹਨੂੰ ਠੰਡਾ ਠਾਰ ਕਰੋ, ਕੇਰਾਂ ਕਾਲਜਾ ਤਾਂ ਠਰੇ ਪੀ ਕੇ। ਤੇ ਫਿਰ ਜੇ ਆਪਾਂ ਦੁੱਧ ਹੀ ਥੋੜ੍ਹਾ ਜਿਹਾ ਘੱਟ ਠੰਡਾ ਪਾਇਆ ਭਾਈ, ਲੱਜਤ ਜਿਹੀ ਨਹੀਂ ਆਉਣੀ ਹੈਗੀ। ਆਹ ਲਓ ਜੀ, ਪੁੱਤ ਮੇਰੇ ਨੇ ਪਾਤਾ ਚੱਕ ਕੇ ਦੁੱਧ ਇਹਦੇ ਵਿੱਚ ਤੇ ਇਹ ਹੋ ਗਿਆ ਠੰਡਾ ਪੂਰਾ। ਤੇ ਚਲੋ ਜੀ, ਹੁਣ ਆਪਾਂ ਪੀਵਾਂਗੇ। ਮੈਨੂੰ ਹੁਣ ਐਂ ਦੱਸੋ ਵੀ ਤੁਹਾਨੂੰ ਮੇਰਾ ਸਾਡਾ ਮਾਂ ਪੁੱਤਾਂ ਦਾ ਪਿਆਰ ਕਿਵੇਂ ਲੱਗਿਆ ਤੇ ਤੁਹਾਨੂੰ ਸਾਡੀ ਬਣਾਈ ਹੋਈ ਸ਼ਰਦਾਈ ਕਿਵੇਂ ਲੱਗੀ, ਹੈ ਨਾ, ਜਿਹੜੀ ਅਸੀਂ ਬਣਾਈ ਸੀਗੀ ਇਹ। ਆਹ ਲਓ ਜੀ, ਆਪਾਂ ਕਰ ਲਈ ਤਿਆਰ ਤੇ ਆਪਾਂ ਭਰ ਲੈਣੇ ਨੇ ਜੀ ਹੁਣ ਗਲਾਸ, ਤੇ ਗਲਾਸ ਕੰਗਣੀ ਤੱਕ ਕਰਕੇ ਆਪਾਂ ਤੇ ਪੀ ਲੈਣੇ ਨੇ। ਅਸੀਂ ਹੋ ਗਏ ਦੋ ਜਾਣੇ, ਦੋ ਜੀ ਇਹ ਹੋ ਗਏ ਤੇ ਦੋ ਹੋ ਗਏ ਜਵਾਕ ਮੰਨਤ ਤੇ ਅਨਮੋਲ। ਮੰਨਤ ਵੀ ਆਈ ਹੋਈ ਹੈ ਤੇ ਅਨਮੋਲ ਵੀ ਹੈ। ਆਹ ਲਓ ਜੀ, ਤੇ ਇੱਕ ਸਰਦਾਰ ਜੀ ਤੇ ਮੈਂ ਤੇ ਭਾਈ ਜਮਾਈ ਰਾਜਾ ਤੇ ਬੇਟੀ। ਤੇ ਆਹ ਦੇਖੋ ਤੁਸੀਂ, ਅਸੀਂ ਭਰ ਲਏ ਜੀ ਇਹ 6 ਗਲਾਸ। ਓਕੇ, ਬਚ ਜੂਗਾ ਉਹ ਭਾਈ ਤੇਰੇ ਮੇਰੇ ਵਰਗਾ ਫਿਰ ਮੋੜਾ ਲਾ ਦੂ। ਲਓ ਜੀ, ਸਾਨੂੰ ਤਾਂ ਉਹਨਾਂ ਨੇ ਫੜਾ ਤੇ ਜੀ ਗਲਾਸ ਤੇ ਆਹ ਦੇਖੋ ਜੀ, ਅਸੀਂ ਲੱਗਿਆ ਪੀਣ। ਤੇ ਆਓ ਫਿਰ ਤੁਸੀਂ ਵੀ ਕਰੋ ਇੰਜੋਏ ਤੇ ਆਪਣੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ ਵੱਧ ਤੋਂ ਵੱਧ। ਤੇ ਆਹ ਲਓ ਜੀ, ਚੱਕੋ ਫਿਰ। ਤੇ ਮੰਨਤ ਭੈਣ ਜੀ ਨੇ ਵੀ ਚੱਕ ਲਿਆ ਗਲਾਸ। ਤੇ ਲਓ ਜੀ, ਮੰਨਤ ਦੀਆਂ ਗੱਲਾਂ ਸੁਣੋ ਤੁਸੀਂ। ਓਕੇ ਜੀ, ਬਾਏ।